ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਦਿਹਾੜੇ ਤੇ ਅੱਜ ਫਿਲੌਰ ਇਲਾਕੇ ਦੀਆਂ ਸੰਗਤਾਂ ਕਾਂਸ਼ੀ ਬਨਾਰਸ ਨੂੰ ਰਵਾਨਾ ਹੋ ਰਹੀਆਂ ਔਰ ਜੋ ਟ੍ਰੇਨ ਆ ਥੋੜ੍ਹੀ ਦੇਰ ਬਾਅਦ ਆ ਰਹੀ ਆ। ਔਰ ਜਿੱਥੇ ਅਸੀਂ ਇਲਾਕੇ ਦੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ, ਉੱਥੇ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸ਼੍ਰੀਮਾਨ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ, ਉਹਨਾਂ ਨੂੰ ਵੀ ਲੱਖ ਲੱਖ ਸ੍ਰੀ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੰਦੇ ਹਾਂ। ਔਰ ਉਹਨਾਂ ਦੇ ਆਦੇਸ਼ ਅਨੁਸਾਰ ਹੀ ਸੰਗਤਾਂ ਪੂਰੇ ਪੰਜਾਬ ਦੇ ਵਿੱਚੋਂ, ਬਨਾਰਸ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ, ਇਲਾਕੇ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਬਨਾਰਸ ਨੂੰ ਜਾ ਰਹੀਆਂ। ਔਰ ਸੇਵਾਦਾਰਾਂ ਦੇ ਵਿੱਚ ਬੜਾ ਉਤਸ਼ਾਹ ਆ। ਸੇਵਾਦਾਰ ਸੇਵਾ ਕਰਨ ਲਈ ਜੋ ਬਨਾਰਸ ਜਾ ਰਹੇ ਆ, ਪੂਰੀ ਲਗਨ ਦੇ ਮਿਹਨਤ ਦੇ ਨਾਲ ਜਾ ਰਹੇ ਆ। ਔਰ ਇਹ ਤੁਸੀਂ ਦੇਖ ਲਓ ਵੀ ਅੱਜ 4 ਤਰੀਕ ਹੋਈ ਆ ਤੇ ਇਹਨਾਂ ਸੇਵਾਦਾਰਾਂ ਨੇ ਕਿੰਨੇ ਵਾਪਸ ਆਉਣਾ?
16 ਨੂੰ।
16 ਤਰੀਕ ਨੂੰ ਇਹਨਾਂ ਨੇ ਵਾਪਸ ਆਉਣਾ ਆ। ਵੀ ਮਤਲਬ ਇਹਨਾਂ ਨੇ ਪਿਆਰ ਸਤਿਕਾਰ ਇਹਨਾਂ ਨਾਲ ਗੁਰੂ ਮਹਾਰਾਜ, ਗੁਰੂ ਘਰ ਦੇ ਨਾਲ ਇੰਨਾ ਜੁੜਿਆ ਹੋਇਆ। ਮੈਂ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦਾ ਆ ਵੀ ਇਹਨਾਂ ਸੇਵਾਦਾਰਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣਾ ਮਿਹਰ ਭਰਿਆ ਹੱਥ ਰੱਖਣ। ਔਰ ਫਿਰ ਇੱਕ ਵਾਰੀ ਇਹਨਾਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਔਰ ਸੇਵਾਦਾਰਾਂ ਨੂੰ ਮੈਂ ਆਪਣੇ ਵੱਲੋਂ, ਜਸਪਾਲ ਗੇੜਾ ਫਿਲੌਰ ਮਿਊਨਿਸਪਲ ਕੌਂਸਲਰ, ਆਪਣੇ ਵੱਲੋਂ ਇਹਨਾਂ ਸੇਵਾਦਾਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਵਧਾਈ ਦਿੰਦਾ ਹਾਂ ਜੋ ਅੱਜ ਸਾਰੇ ਸੇਵਾਦਾਰ ਬਨਾਰਸ ਵਿਖੇ ਜਾ ਰਹੇ ਨੇ। ਜੈ ਗੁਰਦੇਵ, ਧੰਨਵਾਦ।